ਸ਼ਬਦ ਹੋ ਜਾਣ ਹਾਂਜੀ ਨਰਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਨਹੀਂ ਤੂੰ ਨਰਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਤੂੰ ਹੀ ਉਹ ਕਤਲ ਕਰਾਏ ਦਸ਼ਮੇਸ਼ ਦੇ ਦੋਲਾਰੇ ਦਸ਼ਮੇਸ਼ ਦੇ ਦੁਲਾਰੇ ਨਰ ਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਰਾਹੇ ਕਰ ਦੇਓ ਸਾਰੇ ਮੇਰੀ ਪੁੱਪੀ ਮਜਦੂਰੇ ਦਾਸੇ ਰਿਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਹੋ ਹੋ ਬਾਬਾ ਜੀਵਨ ਸਿੰਘ ਜੀ ਤੇਰੀ ਜੱਗ ਦੇ ਵਿੱਚ ਮਸਾਲ ਸਾਨੂੰ ਭੁੱਲ ਕੇ ਵੀ ਨਹੀਂ ਭੁੱਲਣੀ ਕੇ ਪਾਸੇ ਬਣਦਾ ਚੌਂਕੀਦਾਰ ਵੀ ਨਾ ਸੋਹਣੇ ਤਾਰੇ ਮੁੱਲ ਭੀਮਦਿਆਂ ਸੋਹਣੇ ਤਾਰੇ ਮੁੱਲ ਭੀਮਦਿਆਂ ਮਾਰੀਆਂ ਮਾਰਾਂ ਦੇ ਬਾਬਾ ਸਾਹਿਬ ਨੂੰ ਮੇਰੇ ਸਾਹਮਣੇ ਹੋ ਜਾ ਸਿੰਗਰ ਨੇ ਦੁਨੀਆ ਤੇ ਪੈਦਾ ਹੋਣਾ ਅਮਰ ਸਿੰਘ ਚਮਕੀਲਾ ਤੇ ਵੀ ਬਾਬਾ ਅਮਰਜੋਤ ਹਾਂਜੀ ਸੀ ਉਹਨਾਂ ਦਾ ਗੀਤ ਵੀ ਗਾਇਆ ਸੀ ਉਹਨੂੰ ਮਾਰਨ ਵਾਲੇ ਮਰ ਗਏ ਪਰ ਚਮਕੀਲਾ ਜਉਂਦਾ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਖੜੇ ਹਾਂ ਕੋਰਾਲੀ ਵਿਖੇ ਜਿੱਥੇ ਕਿ ਮੋਗਾ ਜ਼ਿਲ੍ਹੇ ਦੇ ਇੱਕ ਐਸੇ ਫੀਮੇਲ ਸਿੰਗਰ ਨੇ ਜੋ ਫੀਮੇਲ ਸਿੰਗਿੰਗ ਦੇ ਨਾਂ ਨਾਲ ਆਪਣੀ ਆਵਾਜ਼ ਦਾ ਦੀ ਕਲਾ ਐਸੀ ਵਿਖੇ ਰਦੇ ਨੇ ਕਿ ਉਹ ਇਸ ਆਵਾਜ਼ ਦੇ ਨਾਲ ਮੇਲ ਸਿੰਗਿੰਗ ਦੀ ਆਵਾਜ਼ ਵੀ ਕਰਦੇ ਨੇ ਤੇ ਗੱਲਬਾਤ ਕਰਾਂਗੇ ਇਹਨਾਂ ਦੇ ਜੀਵਨ ਬਾਰੇ ਤੇ ਇਹਨਾਂ ਦੀ ਸਿੰਗਿੰਗ ਬਾਰੇ ਸਸੀ ਕਾਂ ਮੈਮ ਸਸੀ ਕਾਂ ਜੀ ਹਾਂ ਜੀ ਮੈਮ ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਜੋ ਜਨਮ ਹੈ ਕਿਹੜੇ ਏਰੀਆ 'ਚ ਹੋਇਆ ਤੇ ਤੁਸੀਂ ਕਿੰਨੇ ਕਿੰਨੀ ਜਮਾ ਤੱਕ ਪੜ੍ਹੇ ਹੋ ਤੇ ਤੁਹਾਡਾ ਜੀਵਨ ਕਿਸ ਤਰ੍ਹਾਂ ਦਾ ਰਿਹਾ ਹਾਂਜੀ ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਪੈਂਦਾ ਜੀ ਮੋਗਾ ਜ਼ਿਲ੍ਹਾ ਪਿੰਡ ਸਾਹੋਕੇ ਤੇ ਮੈਂ ਜੀ ਜਿਹੜਾ ਮੇਰਾ ਮਢਲਾ ਬਚਪਨਾ ਉਹ ਪਰਿਵਾਰ ਦੇ ਵਿੱਚ ਹੀ ਬੀਤਿਆ ਤੇ ਹਾਂਜੀ ਮੈਂ ਮੈਟ੍ਰਿਕ ਤੱਕ ਤੱਕ ਪੜਾਈ ਕੀਤੀ ਹੈ ਪਿੰਡ ਦੇ ਸਕੂਲ ਹਾਈ ਤੋਂ ਇੰਜ ਤੇ ਮੈਮ ਤੁਹਾਡੇ ਘਰ ਵਿੱਚ ਪਰਿਵਾਰਕ ਮੈਂਬਰਾਂ ਵਿੱਚ ਮਦਰ ਫਾਦਰ ਕੀ ਕਰਦੇ ਨੇ ਤੇ ਕਿੰਨੇ ਭੈਣ ਭਰਾ ਹੋ ਹਾਂਜੀ ਮੇਰੇ ਮੈਂ ਕਾਮ ਦੇ ਇੱਕ ਜਨਮ ਲਿਆ ਜੀ ਆਮ ਜਿਵੇਂ ਆਪਣਾ ਪਰਿਵਾਰ ਹਾਂਜੀ ਹੁੰਦਾ ਹੈ ਤੇ ਮੇਰੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਸੀਗੇ ਜੀ ਦੋ ਮੇਰੇ ਬ੍ਰਦਰ ਨੇ ਤੇ ਇੱਕ ਮੇਰੇ ਮਾਤਾ ਜੀ ਕਰੇ ਹਾਂਜੀ ਤੁਸੀਂ ਸਿੰਗਿੰਗ ਵਿੱਚ ਫੀਮੇਲ ਹੋਣ ਦੇ ਨਾਤੇ ਨਾਲ ਨਾਲ ਮੇਲ ਆਵਾਜ਼ਾਂ ਨੂੰ ਵੀ ਤੁਸੀਂ ਜੋ ਉਹਦੇ ਨਾਲ ਵੀ ਗਾਣੇ ਗਾਉਂਦੇ ਹੋ ਕੀ ਘਰਦਿਆਂ ਨੇ ਕਦੀ ਵਿਰੋਧਤਾ ਨਹੀਂ ਦਿਖਾਈ ਤੁਹਾਨੂੰ ਨਹੀਂ ਜੀ ਉਹਨਾਂ ਨੇ ਕਦੇ ਨਹੀਂ ਵਿਖਾਈ ਉਹ ਤਾਂ ਆਪਣੇ ਆਪ ਚੱਕ ਆਏ ਫਕਰ ਮਹਿਸੂਸ ਕਰਦੇ ਨੇ ਵੀ ਕਿੱਥੇ ਇੱਕ ਆਵਾਜ਼ ਕਿੱਥੇ ਦੋ ਦੋ ਆਵਾਜ਼ਾਂ ਦੇ ਵਿੱਚ ਗਾਉਣਾ ਉਹ ਕਦੇ ਵੀ ਨਹੀਂ ਮੈਨੂੰ ਘਰਦਿਆਂ ਨੇ ਕਿਹਾ ਬਹੁਤ ਜ਼ਿਆਦਾ ਸਪੋਰਟ ਦਿੱਤੀ ਜੀ ਅ ਕਿਹੜੇ ਟਾਈਮ 'ਚ ਤੁਸੀਂ ਜੋ ਪਹਿਲਾ ਗਾਣਾ ਕਿੰਨਾ ਟਾਈਮ ਦੇ ਸੀ ਜਦੋਂ ਤੁਸੀਂ ਪਹਿਲਾ ਗਾਣਾ ਗਾਇਆ ਉਦੋਂ ਮੈਂ ਜੇ ਜਦੋਂ ਪਹਿਲਾ ਗੀਤ ਗਾਇਆ ਸ਼ਾਇਦ ਮੈਂ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀਗੀ ਜਦੋਂ ਪਹਿਲਾ ਗੀਤ ਦੋ ਆਵਾਜ਼ਾਂ ਦੇ ਵਿੱਚ ਗਾਇਆ ਸੀ ਮੇਲ ਤੇ ਫੀਮੇਲ ਦੀ ਆਵਾਜ਼ ਦੇ ਵਿੱਚ ਤੇ ਤੁਸੀਂ ਮੈਮ ਘਰ ਦੇ ਵਿੱਚ ਜਿੱਦਾਂ ਹੁਣ ਸਿੰਗਿੰਗ ਦੇ ਲਈ ਰਿਆਸਤ ਬਹੁਤ ਜ਼ਰੂਰੀ ਆ ਕਿੰਨਾ ਕੁ ਟਾਈਮ ਦਿੰਦੇ ਹੋ ਰਿਆਸਤ ਦੇ ਲਈ ਰਿਆਸਤ ਦੇ ਹੁਣ ਤਾਂ ਜੀ ਅਸੀਂ ਇੱਧਰ ਥੋੜਾ ਜਿਹਾ ਕੋਰਾਲੀ ਦੇ ਵਿੱਚ ਆਏ ਹੋਏ ਸੀਗੇ ਇੱਧਰ ਚਲੋ ਇੰਟਰਵਿਊ ਕਰਨ ਦਾ ਵੀ ਤੁਹਾਡੇ ਨਾਲ ਮੌਕਾ ਮਿਲਿਆ ਬਹੁਤ ਬੜਾ ਬੜਾ ਵਧੀਆ ਲੱਗਾ ਮੈਂ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿ ਦੋ ਦਿਨ ਅਸੀਂ ਆ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਛੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਸੀਗਾ ਉਹਦੇ ਸੰਬੰਧ ਦੇ ਵਿੱਚ ਪ੍ਰੋਗਰਾਮਾਂ ਦੇ ਵਿੱਚ ਆਏ ਸੀਗੇ ਬਾਬਾ ਜੀਵਨ ਸਿੰਘ ਦੇ ਸੰਬੰਧ ਵਿੱਚ ਕੁਝ ਸਾਨੂੰ ਗਾਇਕੀ ਦੇ ਵਿੱਚ ਤੋਂ ਬੋਲ ਸੁਣਾ ਦਿਓ ਦਰਸ਼ਕਾਂ ਨੂੰ ਸੁਣਾ ਦਿਨੇ ਜੀ ਜੀ ਇੱਕ ਵਾਰ ਦੇ ਰੂਪ ਦੇ ਵਿੱਚ ਕਿ ਜਿੱਦਾਂ ਤੁਸੀਂ ਅੱਛਾ ਅੱਛਾ ਕੋਈ ਵੀ ਸੁਣਾ ਦਿਓ ਵਾਰਸਨ ਵਾਰਸਨ ਆਦੋ ਕੁਛ ਮੈਂ ਹਾਂ ਸੈਨ ਗਦੀ ਪਹਿਰੀ ਜੱਕ ਦੇ ਵਿੱਚ ਮਸਾਲ ਸਾਨੂੰ ਭੁੱਲ ਕੇ ਵੀ ਨਹੀਂ ਭੁੱਲਣੀ ਉਹ ਸਾਨੂੰ ਭੁੱਲ ਕੇ ਵੀ ਨਹੀਂ ਭੁੱਲਣੀ ਤੂੰ ਤਾਂ ਕੀਤੀ ਬੜੀ ਕਮਾਲ ਸਾਨੂੰ ਲੜ ਕੇ ਸਿੱਖੀ ਲੈ ਦਿੱਤੀ ਸਾਨੂੰ ਲੜ ਕੇ ਸਿੱਖੀ ਲੈ ਦਿੱਤੀ ਤੂੰ ਤਾਂ ਬੜੀ ਘਾਲਣਾ ਘਾਲ ਆਪਣੇ ਆਪ ਪਿਤਾ ਵਿਵਾਰ ਕੇ ਹੋ ਆਪਣੇ ਆਪਿਤਾ ਵਿਵਾਰ ਕੇ ਨਾਲੇ ਵਾਰੇ ਚਾਰੇ ਲਾਲ ਦਿੱਲੀ ਚੌਕ ਚਾਂਦਨੀ ਵਿੱਚ ਵੀ ਹੋ ਦਿੱਲੀ ਚੌਕ ਚਾਂਦਨੀ ਵਿੱਚ ਵੀ ਜਿਹੜੇ ਸਿੱਖ ਤੁਸਾਂ ਦੇ ਨਾਲ ਛੁੱਕ ਕੇ ਸੇਸ ਗੁਰਾਂ ਦਾ ਆਪਣੇ ਮੈਮ ਜਿੱਦਾਂ ਹੁਣ ਤੁਸੀਂ ਧਾਰਮਿਕ ਸੰਗੀਤ ਗਾ ਰਹੇ ਹੋ ਤੇ ਇਨ ਫਿਊਚਰ ਤੁਹਾਨੂੰ ਕਦੀ ਕੋਈ ਅਸਲੇ ਦਾ ਗਾਣਾ ਜਾਂ ਕੋਈ ਨਸ਼ਿਆਂ ਦੇ ਅ ਮੁਤਾਬਿਕ ਗਾਣਾ ਕੋਈ ਗਾਣਾ ਪੈਂਦਾ ਤਾਂ ਤੁਸੀਂ ਕਿੱਦਾਂ ਉਹਨੂੰ ਅਕਸੈਪਟ ਕਰੋਗੇ ਜਾਂ ਨਹੀਂ ਕਾਵਾਂਗੇ ਜੀ ਮੈਂ ਉਹ ਗੀਤ ਨਿਗਾਵਾਂਗੀ ਜੋ ਮੈਂ ਅੱਗੇ ਵੀ ਕਈ ਚੈਨਲਾਂ ਦੇ ਵਿੱਚ ਸੋ ਇੰਟਰੂ ਲਈ ਦੱਸਿਆਗਾ ਕਿ ਮੈਂ ਇੱਕ ਪਰਵਾਰਿਕ ਗੀਤ ਗਾਉਣੀ ਆ ਅ ਕ੍ਰਾਂਤੀਕਾਰੀ ਗੀਤ ਗਾਉਣਾ ਚਾਹੁੰਨੀ ਆ ਜਿਵੇਂ ਬਾਬਾ ਸਾਹਿਬ ਲਈ ਸਾਹਿਬ ਸ਼੍ਰੀ ਕਾਂਚੀ ਰਾਮ ਲਈ ਨਾ ਬਾਬਾ ਸਾਹਿਬੀ ਬਰਾਉ ਡਾਕਟਰ ਅੰਬੇਡਕਰ ਜੀ ਲਈ ਸੋ ਸਤਿਗੁਰ ਰਵਿਦਾ ਜਿੰਨੇ ਵੀ ਸਾਡੇ ਬਹੁਜਨ ਸਮਾਜ ਦੇ ਸੰਤ ਮਹਾਪੁਰਸ਼ ਹੋਏ ਨੇ ਸੋ ਮੈਂ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਅੱਗੇ ਚੱਲਦੀ ਹਾਂ ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ ਵੀ ਗਾਉਨੇ ਆ ਸੋ ਹਾਂਜੀ ਇਹੋ ਜੇ ਗੀਤ ਪਰਿਵਾਰਕ ਸਾਡੇ ਪੰਜਾਬੀ ਕਲਚਰ ਲਈ ਗਾਉਣਾ ਚਾਹੁੰਨੀ ਆ ਸਾਡਾ ਮਿਲਨ ਸਿੰਘ ਆ ਜੋ ਫੀਮੇਲ ਗਾਇਕਾ ਰਹੀ ਬਹੁਤ ਪ੍ਰਸਿੱਧ ਗਾਇਕਾ ਰਹੀ ਹੈ ਤੇ ਉਹਨਾਂ ਨੇ ਬਹੁਤ ਆਪਣੇ ਦੇਸ਼ ਵਿੱਚ ਨਾਮ ਨਖਟਿਆ ਤੇ ਤੁਸੀਂ ਹਲੇ ਬਹੁਤ ਜ਼ਿਆਦਾ ਪ੍ਰਸਿੱਧ ਨਹੀਂ ਹੋਏ ਕੀ ਕਾਰਨ ਸਮਝਦੇ ਹੋ ਹਾਂਜੀ ਜਦੋਂ ਮੈਂ ਛੋਟੀ ਹੁੰਦੀ ਬਸ ਉਹਨਾਂ ਨੂੰ ਦੇਖਦੀ ਹੁੰਦੀ ਸੀ ਮੈਨੂੰ ਆਪਣੇ ਆਪ ਚਾਹੇ ਤਾਂ ਲੱਗਦਾ ਸੀ ਵੀ ਬਹੁਤ ਔਖਾ ਜਿਹਾ ਕੰਮ ਐ ਇਹ ਜਿਆਦਾ ਮੇਰੇ ਮਨ ਦੇ ਵਿੱਚ ਵੀ ਉਹਨਾਂ ਨੂੰ ਦੇਖ ਕੇ ਆਏ ਜੇ ਉੱਠਿਆ ਵੀ ਜਿਹੜੀਆਂ ਵੀ ਉਹਨਾਂ ਨੇ ਵੀ ਗਾਇਆ ਇੱਕ ਲੜਕੀ ਹੋ ਕੇ ਲੇਡੀਜ਼ ਹੋ ਕੇ ਹਾਂਜੀ ਕੁੜੀ ਹੋ ਕੇ ਗਾਇਆ ਇਹ ਤਾਂ ਇਹ ਹਾਂਜੀ ਜਿਵੇਂ ਸਾ ਕੁੜੀਆਂ ਤੋਂ ਕੋਈ ਵੀ ਕੰਮ ਜਾ ਸਾਨੂੰ ਬਾਵਾ ਸਾਹਮਣੇ ਅਧਿਕਾਰ ਲੈ ਕੇ ਦਿੱਤੇ ਆ ਵੀ ਅ ਮਰਦ ਦੇ ਬਰਾਬਰ ਸਮਝਿਆ ਗਿਆ ਤੇ ਇੱਕ ਮੈਂ ਬਾਬਾ ਸਾਹਿਬ ਦੀ ਬਦੌਲਤ ਆ ਜੋ ਹੁਣ ਵੀ ਇੱਥੇ ਹਾਂਜੀ ਖੜੇ ਆ ਆਪਾਂ ਤੁਸੀਂ ਬਾਬਾ ਸਾਹਿਬ ਦੀ ਗੱਲ ਕੀਤੀ ਹੈ ਤੇ ਦੋ ਸ਼ਬਦ ਸਾਨੂੰ ਦਸ਼ਕਾਂ ਨੂੰ ਉਹਦੇ ਸੁਣਾ ਦੇ ਬਾਬਾ ਸਾਹਿਬ ਦੇ ਕੋਈ ਹਾਂਜੀ ਜੀ ਸਾਨੂੰ ਨੇ ਸਾਡਾ ਜੀ ਪਿੱਛੇ ਗੀਤ ਆਇਆ ਸੀ ਇੱਕ ਬਾਬਾ ਸਾਹਿਬ ਬਾਰੇ ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਛੁੱਟੇਕਾਰਾਂ ਦੇ ਕੁਰਸੀ ਲੈ ਕੇ ਨਾਲੇ ਰਲ ਗਏ ਕੁਰਸੀ ਲੈ ਕੇ ਨਾਲੇ ਰਲ ਗਏ ਸ਼ਾਹੂਕਾਰਾਂ ਦੇ ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ ਜੀ ਦੇ ਅਚਮਨ ਵਿੱਚ ਤੇਰੇ ਹੈ ਸਤਕਾਰ ਵੀ ਨਾ ਐਂ ਪੀ ਤਾਂ ਇੱਕ ਪਾਸੇ ਬਣਦਾ ਚੌਂਕੀਦਾਰ ਵੀ ਨਾ ਸੋਹਣੇ ਤਾਰੇ ਮੁੱਲ ਭੀਮ ਦੀਆਂ ਸੋਹਣੇ ਤਾਰੇ ਮੁੱਲ ਭੀਮ ਦੀਆਂ ਮਾਰੀਆਂ ਮਾਰਾਂ ਦੇ ਬਾਬਾ ਸਾਹਿਬ ਨੂੰ ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਛੂਟੇ ਕਾਰਾਂ ਦੇ ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਛੂਟੇ ਕਾਰਾਂ ਦੇ ਤੇ ਮੈਮ ਜੋ ਗਾਇਕੀ ਦੇ ਵਿੱਚ ਹੈ ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਤੁਹਾਡੀ ਗਾਇਕੀ ਵਿੱਚ ਉਸਤਾਦ ਕਿਹਨੂੰ ਮੰਨਦੇ ਹੋ ਕੌਣ ਨੇ ਤੁਹਾਡੇ ਉਸਤਾਦ ਮੇਰੇ ਉਸਤਾਦ ਕੇਵਲ ਬੁਰਜਵਾਲਾ ਜੀ ਜਿਨ੍ਹਾਂ ਨੇ ਮੇਰਾ ਸ਼ੁਰੂ ਤੋਂ ਲੈ ਕੇ ਹੁਣ ਵੀ ਮੇਰਾ ਸਾਥ ਨਿਭਾ ਰਹੇ ਨੇ ਮੈਨੂੰ ਸੰਗੀਤ ਦੀਆਂ ਕਾਫੀ ਉਹਨਾਂ ਨੇ ਬਰੀਕੀਆਂ ਵੀ ਦੱਸੀਆਂ ਸੰਗੀਤ ਬਾਰੇ ਦੱਸਿਆ ਔਰ ਜਦੋਂ ਵੀ ਕੋਈ 새 ਗੀਤ ਕਰਦੇ ਆ ਜਾਂ ਕੰਪੋਜੀਸ਼ਨ ਬਣਾਉਣੀ ਹੁੰਦੀ ਹੈ 뮤직 ਬਾਰੇ ਰਿਹਾਸ ਬਾਰੇ ਉਹਨਾਂ ਨੇ ਮੈਨੂੰ ਦੱਸਿਆ ਕੇਵਲ ਬੁਰਜਵਾਲਾ ਜੀ ਨੂੰ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਮੈਂ ਉਹਨਾਂ ਦੀ ਬਦੌਲਤ ਹੀ ਜੋ ਹੁਣ ਪਹੁੰਚੀ ਆ ਜੀ ਤੇ ਮੈਮ ਹਰ ਇੱਕ ਸਿੰਗਰ ਦਾ ਆਪਣਾ ਇੱਕ ਆਈਡਲ ਹੁੰਦਾ ਹੈ ਤੁਸੀਂ ਕਿਹਨੂੰ ਆਈਡਲ ਮੰਨਦੇ ਹੋ ਤੇ ਕਿਹਨੂੰ ਫੋਲੋ ਕਰਦੇ ਹੋ ਮੈਂ ਅਮਰ ਸਿੰਘ ਚਮਕੀਲਾ ਜਿਹਨੂੰ ਜ਼ਿਆਦਾ ਸੁਣਦੀ ਹਾਂ ਜੀ ਆਪਣਾ ਆਈਡਲ ਮੰਨਦੀ ਹਾਂ ਮੈਂ ਉਹਨਾਂ ਦੇ ਹੁਣ ਵੀ ਗੀਤ ਜਦੋਂ ਸਟੇਜ ਤੇ ਕੋਈ ਵੀ ਸਟੇਜ ਪਰਫਾਰਮਰ ਹੁੰਦੀ ਹੈ ਜਾਂ ਸਟੇਜ ਪ੍ਰੋਗਰਾਮ ਹੁੰਦਾ ਹੈਗਾ ਤਾਂ ਮੈਂ ਉਹਨਾਂ ਦੇ ਗੀਤ ਨਰਕਾਂ ਨੂੰ ਜਾਵੇਂ ਸਰਹੰਦ ਦੀ ਦਵਾਰੇ ਇਹ ਗੋਨੀਆ ਗੀਤ ਹਾਂਜੀ ਹਰ ਇੱਕ ਸਟੇਜ ਤੇ ਦੋਖ ਸ਼ਬਦ ਹੋ ਜਾਣ ਹਾਂਜੀ ਨਰਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਨਹੀਂ ਤੂੰ ਨਰਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਤੂੰ ਹੀੋਂ ਕਤਲ ਕਰਾਏ ਦਸ਼ਮੇਸ਼ ਦੇ ਦੋਲਾਰੇ ਦਸ਼ਮੇਸ਼ ਦੇ ਦੁਲਾਰੇ ਨਰ ਕਾ ਨੂੰ ਜਾਵੇ ਸਰਹੰਦ ਦੇ ਦਿਵਾਰੇ ਰਾਹੇ ਕਰ ਦਿਓ ਸਾਰੇ ਮੇਰੀ ਪੱਪੀ ਮਜਦੂਰੇ ਦਾਸੇ ਦੇ ਵਿੱਚ ਸਿੰਗਾ ਪਹਿਲਾ ਮੇਰਾ ਕੀ ਕਸੂਰ ਹਾਏ ਵੇ ਮੇਰਾ ਕੀ ਕਸੂਰ ਨੇ ਤੂੰ ਨਰਕਾ ਨੂੰ ਜਾਵੇ ਸਰਹੰਦ ਦੇ دیਵਾਰੇ ਤੁਹਾਨੂੰ ਕਦੀ ਕੋਈ ਪ੍ਰਾਈਜ਼ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਕਿਤੇ ਹਾਂਜੀ ਦਿੱਲੀ ਵਿਖੇ ਭਾਰਤੀ ਅਦਾਲਤ ਸਹਿਤ ਅਕਾਦਮੀ ਵੱਲੋਂ ਮੈਨੂੰ ਨੈਸ਼ਨਲ ਅਵਾਰਡ ਭਾਰਤ ਦੀ ਪਹਿਲੀ ਵਿਧਵਕਾ ਸੁਵਿੱਤਰੀ ਬਾਈ ਫੂਲੇਵਾਰਡ ਮੈਨੂੰ ਮਿਲਿਆ ਜੀ ਸੋ ਮੈਨੂੰ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਉਹ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਪਿਛਲੇ ਕੁਝ ਦਿਨਾਂ ਚ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਨੂੰ ਲੈ ਕੇ ਤੇ ਉਹ ਵੀਡੀਓ ਇੱਕ ਵਧੀਆ ਇੱਕ ਜੋ ਕਲਾਕਾਰ ਦੀ ਸੀ ਉਹਨਾਂ ਬਾਰੇ ਚਾਣਨਾ ਪਾਇਆ ਹਾਂਜੀ ਅੱਜ ਤੋਂ 4-5 ਸਾਲ ਪਹਿਲਾਂ ਮੈਂ ਤੇ ਮੇਰੀ ਮਦਰ ਅਸੀਂ ਬੱਸ ਤੇ ਬੈਠ ਕੇ ਵੈਸੇ ਹੀ ਜਿਵੇਂ ਆਪਾਂ ਆਮ ਚਲੇ ਜਾਂਦੇ ਆ ਕੋਈ ਘਰ ਦਾ ਸਮਾਨ ਲੈਣ ਵਾਸਤੇ ਕੋਟਕਪੂਰੇ ਗਏ ਸੀਗੇ ਤਾਂ ਉੱਥੇ ਸਾਡੇ ਬਹੁਤ ਹੀ ਵਧੀਆ ਜੋ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਗਰਮੀਤ ਸਾਜਣ ਜੀ ਉਹਨਾਂ ਦੇ ਉਹ ਇੱਕ ਸੁਨਿਆਰੇ ਨੇ ਉਹਨਾਂ ਦੀ ਦੁਕਾਨ ਤੇ ਬੈਠ ਕੇ ਸਾਡੇ ਬਠਿੰਡੇ ਤੋਂ ਮਹਿੰਦਰ ਪ੍ਰਧਾਨ ਜੀ ਨੇ ਨਾਟਕ ਕਰਨੇ ਬਹੁਤ ਵੱਡੇ ਹਾਂ ਜੀ ਨਾਟਕ ਕਰਦੇ ਰਹਿੰਦੇ ਨੇ ਤਾਂ ਉਹ ਵੀ ਉੱਥੇ ਗਏ ਹੋਏ ਸੀਗੇ ਤਾਂ ਮੈਨੂੰ ਉਹ ਕਹਿਣ ਲੱਗੇ ਵੈਸੇ ਵੀ ਮਣੀ ਕੋਈ ਗੀਤ ਸੁਣਾ ਜਾ ਆਪਦਾ ਮੇਲ ਤੇ ਫੀਮੇਲ ਦੀ ਬਾਜ ਜੋ ਉਹਨਾਂ ਨੂੰ ਦੱਸਣ ਲੱਗੇ ਵੀ ਕੁੜੀ ਦੋ ਬਾਜਾਂ ਕੱਢ ਲੈਂਦੀ ਆ ਤਾਂ ਮੈਂ ਉੱਥੇ ਦੁਕਾਨ ਤੇ ਬੈਠ ਕੇ ਹਾਂ ਜੀ ਉਹ ਗੀਤ